ਆਰ ਸਰਕਾਰ ਦਾ ਯਾਨੀ ਕਿ ਭਾਜਪਾ ਸਰਕਾਰ ਦਾ ਜਿਹੜਾ ਪੰਜਾਬ ਨੂੰ ਲੈ ਕੇ ਰਵਈਆ ਉਹ ਲਗਾਤਾਰ ਉਹਦੇ ਚ ਖੋਟ ਨਜ਼ਰ ਆ ਰਹੀ ਹੈ ਇੱਕ ਵਾਰ ਫੇਰ ਬੀਜੇਪੀ ਦੀ ਕੇਂਦਰ ਸਰਕਾਰ ਨੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਜਿਹੜੀ ਇੱਕ ਵਾਰ ਫੇਰ ਕੋਸ਼ਿਸ਼ ਕੀਤੀ ਹੈ ਆ ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਜਿਹਦੇ ਰਾਹੀਂ ਚੰਡੀਗੜ੍ਹ ਜਿਹੜਾ ਕਿ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਸਾਇਆ ਗਿਆ ਸ਼ਹਿਰ ਉਹਦੇ ਐਡਵਾਈਜ਼ਰ ਦੀ ਪੋਸਟ ਖਤਮ ਕਰਕੇ ਚੀਫ ਸਕੱਟਰੀ ਲਗਾਇਆ ਜਾ ਰਿਹਾ ਹੈ ਔਰ ਪੰਜਾਬ ਨੂੰ ਬਿਲਕੁਲ ਵੀ ਇਹਦੇ ਚ ਕੰਸਲਟ ਨਹੀਂ ਕੀਤਾ ਜਾ ਰਿਹਾ ਪੰਜਾਬ ਸਰਕਾਰ ਨਾਲ ਕੋਈ ਰਾਏ ਨਹੀਂ ਲਈ ਗਈ ਇਹ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਜਿਹੜਾ ਤਾਣਾ ਸ਼ਾਇਰ ਰਹੀਆ ਆ ਬੀਜੇਪੀ ਦੀ ਕੇਂਦਰ ਸਰਕਾਰ ਦਾ ਉਹਨਾਂ ਨੇ ਇੱਕ ਵਾਰ ਫੇਰ ਉਹ ਸਾਹਮਣੇ ਲਿਆਂਦਾ ਹੈ ਪੰਜਾਬ ਸਰਕਾਰ ਆਵਾ ਦੀ ਪਾਰਟੀ ਦਾ ਠੋਕ ਕੇ ਵਿਰੋਧ ਕਰਦੀ ਹੈ ਔਰ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਚੰਡੀਗੜ੍ਹ ਦੇ ਐਡਵਾਈਜ਼ਰ ਦੀ ਪੋਸਟ ਖਤਮ ਕਰਕੇ ਚੀਫ ਸਕੱਟਰੀ ਦੀ ਜਿਹੜੀ ਪੋਸਟ ਕ੍ਰੀਏਟ ਕੀਤੀ ਜਾ ਰਹੀ ਹੈ ਇਸ ਫੈਸਲੇ ਨੂੰ ਇਸ ਨੋਟੀਫਿਕੇਸ਼ਨ ਨੂੰ ਇਮੀਡੀਏਟਲੀ ਵਾਪਸ ਲਿਆ ਜਾਵੇ ਔਰ ਕੋਈ ਵੀ ਚੰਡੀਗੜ੍ਹ ਬਾਰੇ ਕੋਈ ਵੀ ਫੈਸਲਾ ਲੈਣਾ ਹੈ ਕੋਈ ਵੀ ਰੱਦੋ ਬਦਲ ਕਰਨੀ ਹੈ ਕੋਈ ਐਡਮਿਨਿਸਟ੍ਰੇਟਿਵ ਫੈਸਲਾ ਲੈਣਾ ਹੈ ਭਾਰਤ ਸਰਕਾਰ ਬਿਨਾ ਪੰਜਾਬ ਸਰਕਾਰ ਨੂੰ ਕੰਸਲਟ ਕੀਤੇ ਨਹੀਂ ਕਰ ਸਕਦੀ ਇਸ ਕਰਕੇ ਮੋਦੀ ਸਾਹਿਬ ਦੀ ਭਾਜਪਾ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਚੰਡੀਗੜ੍ਹ ਬਾਰੇ ਜਿਹੜਾ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਇਮੀਡੀਏਟਲੀ ਵਾਪਸ ਲਿਆ ਜਾਵੇ